ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਚ ਜੁੜੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾ ਪਾਠੀ ਸਿੰਘ ਸਹਿਬਾਨ ਸਨਮਾਨ ਸਮਾਰੋਹ ਅਗਲੀ ਵਾਰ ਸਹਿਬਾਨ ਜ਼ਰੂਰ ਲਾ ਦੇ ਹੋਇਆ ਪਾਠੀ ਸਹਿਬਾਨ ਪਾਠੀ ਸਾਹਿਬ ਗੁਰਬਾਣੀ ਵਿੱਚ ਦੇ ਵਿੱਚ ਵੀ ਬਹੁਤ ਬੜੀ ਮਾਨਤਾ ਦਿੱਤੀ ਹੈ ਗੁਰੂ ਸਾਹਿਬ ਨੇ ਕਹਿੰਦੇ ਤੈਂ ਸਾਹਿਬ ਕੀ ਬਾਤ ਜੇ ਅੱਖ ਹੈ ਕਹੋ ਨਾਨਕ ਕੀ ਆ ਦੀਜੈ ਸੀਸ ਵੜੈ ਕਰ ਬੈਸਣ ਦੀਜੈ ਬਿਨ ਸਿਰ ਸੇਵ ਨ ਬਿਨ ਸਿਰ ਸੇਵ ਕਰੀ ਜੈ ਬਿਨ ਸਿਰ ਸੇਵ ਕਰੀ ਜੈ ਸੋ ਐਡੀ ਵੱਡੀ ਮਾਨਤਾ ਗੁਰਬਾਣੀ ਦੇ ਵਿੱਚ ਪਾਟੀ ਸਿੰਘ ਸਹਿਬਾਨਾ ਨੂੰ ਗੁਰੂ ਸਾਹਿਬ ਦੀ ਗੱਲ ਕਰਨ ਵਾਲਿਆਂ ਨੂੰ ਦਿੱਤੀ ਗਈ ਅੱਜ ਐਸੀ ਸਾਰੇ ਧਨ ਭਾਗੀ ਆ ਕਿ ਐਡੀ ਵੱਡੀ ਗਿਣਤੀ ਦੇ ਵਿੱਚ ਪਾਟੀ ਸਿੰਘ ਸਹਿਬਾਨ ਗੁਰੂ ਪੰਥ ਦੇ ਮਹਾਨ ਕੀਰਤਨੀਏ ਸਾਡੇ ਵਿਚਕਾਰ ਜੁੜੇ ਮੈਂ ਤਨਪਾਧੀ ਧੰਨਵਾਦੀਆਂ ਗੁਰਪ੍ਰਤਾਪ ਸਿੰਘ ਜੀ ਦਾ ਇਸ ਪਰਿਵਾਰ ਦਾ ਭਾਈ ਰਾਜਵੀਰ ਜੀ ਦੇ ਬੇਟਾ ਵੀ ਸਾਡੇ ਵਿਚਕਾਰ ਖੜੇ ਆ ਜਿਨ੍ਹਾਂ ਨੇ ਇਹ ਬਲੱਖਣ ਉਪਰਾਲਾ ਕੀਤਾ ਮੇਰੇ ਨਾਲ ਜਿਸ ਦਿਨ ਇਹਨਾਂ ਨੇ ਸਲਾਹ ਕੀਤੀ ਮੈਂ ਉਸ ਦਿਨ ਵੀ ਬੜਾ ਖੁਸ਼ ਹੋਇਆ ਸੀ ਕਿ ਆ ਰਹੇ ਇੱਕ ਵੱਖਰਾ ਨਜ਼ਾਰਾ ਹੋਏਗਾ ਜਿਸ ਦਿਨ ਇਹ ਪ੍ਰੋਗਰਾਮ ਹੋਏਗਾ ਤੇ ਅੱਜ ਕੀਰਤਨ ਵੀ ਇੰਨਾ ਵਧੀਆ ਹੋਇਆ ਮੈਂ ਜਲੰਧਰ ਤੋਂ ਆਇਆ ਤਿੰਨ ਦਿਨਾਂ ਤੋਂ ਬੁਖਾਰ ਸੀਗਾ ਇੱਕ ਤਾਂ ਪ੍ਰਮਾਤਮਾ ਨੇ ਮੈਨੂੰ ਸਵੇਰੇ ਠੀਕ ਕਰਤਾ ਕਿ ਆ ਪ੍ਰੋਗਰਾਮ 'ਚ ਪਹੁੰਚ ਜਾਵਾਂ ਦੂਸਰਾ ਮਨੂੰ ਗੁਰਪ੍ਰਤਾਪ ਜੀ ਕਹਿੰਦੇ ਵੀ ਤੁਸੀਂ ਦੂਰ ਤੋਂ ਆਏ ਹੋ ਚਾਹ ਪੀ ਲਓ ਮੈਂ ਕਿਹਾ ਮੈਂ ਪਹਿਲਾਂ ਇਹਨਾਂ ਨੂੰ ਸੁਣਿਆ ਨਹੀਂ ਸੀ ਭਾਈ ਜਸਵੀਰ ਸਿੰਘ ਜੀ ਨੂੰ ਕਾਉਂਟੈਂਸ ਸਾਹਿਬ ਵਾਲੇ ਵਾਲੇ ਨੂੰ ਮੈਂ ਕਿਹਾ ਇਹਨਾਂ ਨੂੰ ਸ਼ੁਰੂ ਕਰ ਲੈਣ ਦੇ ਆ ਪਹਿਲਾਂ ਉੱਠਣਾ ਚੰਗਾ ਨਹੀਂ ਹੈ ਪਰ ਜਿਆਦਾ ਇਹਨਾਂ ਨੇ ਸ਼ੁਰੂ ਕਰਿਆ ਪਰ ਰੁਟੇ ਨਹੀਂ ਹੋਇਆ ਇਹਨਾਂ ਰਾਸ ਪਿੰਨਾ ਆਰ ਵਧੀਆ ਕੀਰਤੀ ਨੇ ਇਹਨਾਂ ਨੇ ਕੀਤਾ ਬਹੁਤ ਹੀ ਖੁਸ਼ੀ ਹੋਈ ਹੈ ਸੋ ਇਹ ਇੱਕ ਬਲਖਣ ਪ੍ਰੋਗਰਾਮ ਹੈ ਜਿਹਦੇ ਤਹਿਤ ਅੱਜ ਗੁਰੂ ਸਾਹਿਬ ਦੀ ਗੱਲ ਕਰਨ ਵਾਲਿਆਂ ਨੂੰ ਗੁਰੂ ਸਾਹਿਬ ਦੀ ਬਾਣੀ ਪੜ੍ਹਨ ਵਾਲਿਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਆ ਬਹੁਤ ਘਟ ਰੋਗ ਲੱਗੇ ਇਸ ਗੱਲੋਂ ਪਿੱਛੇ ਹੁੰਦੇ ਜਾ ਰਹੇ ਲੋਕ ਪੋਲੀਟੀਕਲ ਗੱਲ ਹੋ ਜਾਂਦੀ ਪਰ ਤੁਸੀਂ ਕਰਕੇ ਗਏ ਹੋ ਕਿ ਜੀ ਜਿਨ੍ਹਾਂ ਦਾ ਕੰਮ ਸੀ ਉਹ ਨਹੀਂ ਕਰਦੇ ਕਰਨਾ ਉਹਨਾਂ ਨੂੰ ਚਾਹੀਦਾ ਲੇਕਿਨ ਉਹ ਆਲੋਚਨਾ 'ਚ ਨਾ ਪਈਏ ਆਪਾਂ ਪੋਜ਼ਿਟਿਵਿਟੀ ਚਾਹੀਏ ਕਿ ਇਸ ਗੱਲ ਨੂੰ ਜਿੰਨੀ ਵਧਾ ਲੋ ਉਹਨਾ ਚੰਗਾ ਹੈ ਮੈਂ ਬਚਪਨ ਤੋਂ ਹਰ ਸਾਲ ਅਸਲ ਜਿਵੇਂ ਖਾਲਸਾ ਸਕੂਲ 'ਚ ਪੜਿਆ ਪਰਿਵਾਰ ਦੇ ਸੰਸਕਾਰ ਵੀ ਹੁੰਦੇ ਆ ਤੇ ਜਦੋਂ ਕਿਸੇ ਸਕੂਲ 'ਚ ਪੜਦੇ ਹੋ ਉੱਥੋਂ ਤੋਂ ਵੀ ਸੰਸਕਾਰ ਮਿਲਦੇ ਆ ਜਦ ਮੈਂ ਸਕੂਲ ਵਿੱਚ ਪੜਦਾ ਸੀ ਤਾਂ ਸਾਡੇ ਸਕੂਲ ਦੇ ਟੀਚਰ ਹਰ ਸਾਲ ਸਾਨੂੰ ਫਤੇਗੜ ਸਾਹਿਬ ਲੈ ਕੇ ਜਾਂਦੇ ਸੀ ਜੋੜ ਮੇਲੇ ਤੇ ਲੰਗਰ ਦੀ ਸੇਵਾ ਕਰਨ ਵਾਸਤੇ ਗੁਰਦੁਆਰਾ ਅਕਾਲੀ ਦਫ਼ਤਰ ਵਾਲਿਆਂ ਨੇ ਲੰਗਰ ਤਿਆਰ ਕਰਨਾ ਐਸੀ ਵਰਤੋਂ ਜਾਣਾ ਜਿੰਨੀਆਂ ਕਲਾਸਾਂ ਮੈਂ 6ਵੀਂ ਤੋਂ ਲੈ ਕੇ 11ਵੀਂ ਤੱਕ ਪੜ੍ਹਿਆ ਹਰ ਸਾਲ ਜਾਂਦਾ ਰਿਹਾ ਉਹ ਤਾਂ ਆदत ਪੈ ਗਈ ਲਿਬ ਲੱਗ ਜਾਂਦੀ ਹੈ ਲੈਂ ਬਣ ਮਿਲ ਜਾਂਦੀ ਹੈ ਮਨੂੰ ਕਮਜ਼ੋਰ ਜਾਂ ਦੇਖ ਕੇ ਸਕੂਲ ਵਿੱਚ ਕਲਾਸ ਵਿੱਚ ਵੀ ਧਾਰਮਿਕ ਮਨੀਟਰ ਬਣਾ ਦਿੰਦੇ ਸੀ ਜਿਹੜਾ ਥੋੜਾ ਜਿਹਾ ਬੌਸ ਜਿਹਾ ਹੁੰਦਾ ਉਹਨੂੰ ਮਨੀਟਰ ਬਣਾਉਂਦੇ ਮੈਂ ਬੋਧਾ ਜਿਹਾ ਸੀਗਾ ਮਨੂੰ ਧਾਰਮਿਕ ਮੀਟਰ ਬਣਾਉਂਦੇ ਸੀ ਲੇਕਿਨ ਮਨੂੰ ਅੱਜ ਮਾਣ ਹੋ ਰਿਹਾ ਉਸ ਚੀਜ਼ ਤੇ ਕਿ ਮੈਂ ਧਾਰਮਿਕ ਮਨੀਟਰ ਹੁੰਦਾ ਸੀ ਜਦੋਂ ਸਕੂਲ ਦਾ ਗੁਰੂ ਨਾਨਕ ਸਾਹਿਬ ਦਾ ਹਰ ਸਾਲ ਸਾਡੇ ਸਕੂਲ ਦੇ ਵਿੱਚ ਜਨਮ ਦਿਨ ਮਨਾਉਂਦੇ ਖਾਲਸਾ ਸਕੂਲ ਖਰੜ ਤਾਂ ਮੰਨੂ ਉਹਨਾਂ ਨੇ ਮੇਰੇ ਬਾਪੂ ਦਾ ਟੈਂਟ ਹਾਊਸ ਸੀਗਾ ਵੀ ਆਪੇ ਬਾਪੂ ਦੇ ਟੈਂਟ ਚੱਕ ਲਿਆਊਗਾ ਮੰਨੂ ਫਿਰ ਦੀਵਾਨ ਦਾ ਇੰਚਾਰਜ ਬਣਾਉਂਦੇ ਸੀ ਸੋ ਇਹ ਚੀਜ਼ਾਂ ਅੱਗੇ ਜਾ ਕੇ ਕਈ ਵਾਰ ਸਾਨੂੰ ਸਮਝ ਨਹੀਂ ਆਉਂਦੀ ਕੀ ਹੋ ਰਿਹਾ ਹੁੰਦਾ ਜਦੋਂ ਗੁਰੂ ਨਾਨਕ ਸਾਹਿਬ ਦਾ 550ਵਾਂ ਸਾਲ ਹੁਣ ਮਨਾਇਆ ਸਰਕਾਰ ਨੇ ਜਦੋਂ ਮੈਂ ਕੈਪਟਨ ਮਰਿੰਦਰ ਸਿੰਘ ਜੀ ਮੁੱਖ ਮੰਤਰੀ ਸੀ ਮਨੂਸੋ 2-3 ਮਹੀਨੇ ਪਹਿਲਾਂ ਮੁੱਖ ਮੰਤਰੀ ਜੀ ਨੇ ਬੰਦਾ ਭੇਜਿਆ ਕਿ ਮਹਿਕਮੇ ਬਦਲ ਰਹੇ ਹੈ ਤੁਹਾਨੂੰ ਵੱਡੀ ਜ਼ਿੰਮੇਵਾਰੀ ਮਿਲ ਰਹੀ ਹੈ ਪੈਸਿਆਂ ਵਾਲੀ ਨਹੀਂ ਹੈ ਸੇਵਾ ਵਾਲੀ ਹੈ ਮੈਨੂੰ ਬੜੀ ਖੁਸ਼ੀ ਹੋਈ ਜਦ ਮੈਨੂੰ ਟੂਰਿਜ਼ਮ ਮਿਨਿਸਟਰ ਬਣਾਤਾ ਜਿਹਦੇ ਵਿੱਚ 550ਵਾਂ ਸਾਲ ਮਨਾਣਾ ਸੀ ਮੈਨੂੰ ਉਸ ਦਾ ਇੰਚਾਰਜ ਲਗਾ ਦਿੱਤਾ ਬਈ ਟੈਂਟ ਵੀ ਉੱਥੇ ਮੈਂ ਹੀ ਲਵਾਏ ਸੇਵਾ ਵੀ ਸਾਰੀ ਮੈਂ ਕਰਵਾਈ ਉੱਥੇ ਰਹਿ ਕੇ ਤੇ ਅਰ ਉਸ ਨੂੰ ਪੂਰੇ ਵਰਲਡ ਦੇ ਵਿੱਚ ਸਰਾਇਆ ਗਿਆ ਕਿ ਜੀ ਬਹੁਤ ਅੱਛਾ ਜਿਹੜਾ ਪ੍ਰੋਗਰਾਮ ਹੋਇਆ ਸੋ ਮੈਂ ਦੱਸ ਰਿਹਾ ਸੀ ਜਦੋਂ ਅਸੀਂ ਫਤੇਗੜ ਸਾਹਿਬ ਹਰ ਸਾਲ ਜਾਣਾ ਉੱਥੇ ਸੇਵਾ ਕਰਨੀ ਤਾਂ ਉਦੋਂ ਟਾਵਾ ਟਾਵਾ ਹੀ ਕੋਈ ਮੋ ਨਾ ਦਿਖਦਾ ਹੁੰਦਾ ਸੀ ਸਵਾ ਦੇ ਵਿੱਚ ਸਵਾ ਪੈਂਦਾ ਗਿਆ ਅੱਜ ਅੱਧ ਤੋਂ ਘੱਟ ਹੀ ਹੁੰਦੇ ਐ ਜਿਨ੍ਹਾਂ ਦੇ ਸਿਰ ਤੇ ਦਸਤਾਰ ਹੁੰਦੀ ਆ ਉੱਥੇ ਹੌਲੀ ਹੌਲੀ ਦਸਤਾਰ ਅਲੋਪ ਹੁੰਦੀ ਜਾ ਰਹੀ ਹੈ ਸਾਡੇ ਬੱਚੇ ਦੂਸਰੇ ਪਾਸੇ ਨੂੰ ਪੈਂਦੇ ਜਾ ਰਹੇ ਵੈਸਟਰਨ ਕਲਚਰ ਆਉਂਦਾ ਜਾ ਰਿਹਾ ਤੇ ਇਹ ਚੀਜ਼ਾਂ ਦੀ ਸਾਰੀ ਜ਼ਿੰਮੇਵਾਰੀ ਹੁਣ ਅੱਗੇ ਨੂੰ ਤੁਹਾਡੀ ਆ ਪਹਿਲਾਂ ਵੀ ਹੈ ਐ ਜੀ ਪੀ ਸੀ ਦੀ ਵੀ ਹੈ ਲੇਕਿਨ ਸਾਡੇ ਪਾਸ ਪ੍ਰਚਾਰਕ ਕੱਟ ਗਏ ਆ ਸਾਡੇ ਪਾਸ ਹੈ ਹੀ ਨਹੀਂ ਬਲਕੇ ਨਾਮ ਦੇ ਪ੍ਰਚਾਰਕ ਰਹਿ ਗਏ ਆ ਪੰਜ ਸਤ ਨਾਮ ਤੁਸੀਂ ਲੈ ਸਕਦੇ ਹੋ ਜਿਨ੍ਹਾਂ ਦੇ ਨਾਮ ਜਾਣੇ ਪਛਾਣੇ ਆ ਜੇ ਕੋਈ ਭਾਈ ਜੀ ਸਾਡੇ ਅਖੰਡ ਪਾਠ ਤੋਂ ਬਾਅਦ ਕਥਾ ਕਰਨ ਲੱਗ ਜਵੇ ਤਾਂ ਸਾਰੇ ਕੋਈ ਚਾਹ ਨੂੰ ਭੱਜ ਜਾਂਦਾ ਕੋਈ ਰੋਟੀ ਨੂੰ ਭੱਜ ਜਾਂਦਾ ਬੈਠਦਾ ਹੀ ਕੋਈ ਨਹੀਂ ਆ ਸੋ ਇਹ ਚੀਜ਼ਾਂ ਦਾ ਰੁਝਾਨ ਦੁਬਾਰੇ ਤੋਂ ਬਣਾਉਣਾ ਪੈਣਾ ਹੈ ਕਿਉਂਕਿ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਨਾ ਪੈਣਾ ਹੈ ਮੈਂ ਜਦੋਂ ਮੁੱਖ ਮੰਤਰੀ ਬਣਿਆ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮੈਂ ਮਿਲਿਆ ਮਿਲਦਾ ਤਾਂ ਮੈਂ ਅੱਗੇ ਵੀ ਆਦ ਵਿੱਚ ਵੀ ਮੈਨੂੰ ਕਈ ਵਾਰ ਮਿਲੇ ਲੇਕਿਨ ਉਸ ਤੌਰ ਉਸ ਦਿਨ ਮੈਂ ਉਚਿਤੇ ਤੌਰ ਤੇ ਉਹਨਾਂ ਦੇ ਪੈਰੀ ਹੱਥ ਝੁੱਕ ਕੇ ਦੋਨੇ ਹੱਥਾਂ ਨਾਲ ਲਗਾਇਆ ਤੇ ਪਹਿਲਾ ਇਸ਼ਾਰਾ ਕਰਿਆ ਸੀ ਕਿ ਫੋਟੋ ਜ਼ਰੂਰ ਖਿੱਚਣੀ ਹੈ ਇਸ ਕਰਕੇ ਨਹੀਂ ਕਿ ਮੈਂ ਆਪਣੀ ਫੋਟੋ ਦਿਖਾਣਾ ਚਾਹੁੰਦਾ ਸੀ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲੋਂ ਸੂਬੇ ਦਾ ਮੁੱਖ ਮੰਤਰੀ ਵੱਡਾ ਨਹੀਂ ਹੁੰਦਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੱਡਾ ਬੋਲੇ ਉਹਨਾਂ ਜਦ ਸਾਡਾ ਮੁੱਖ ਮੰਤਰੀ ਸਾਡੇ ਜਥੇਦਾਰ ਸਾਹਿਬ ਨੂੰ ਇੱਕ ਦੋ ਵਾਰ ਉਹਨੇ ਗ੍ਰੰਥ ਹੀ ਕਹਿਤਾ ਮਨੂੰ ਸੱਚੀ ਮੁੱਚੀ ਸਾੜੀਆਂ ਮੈਨੂੰ ਰੋਣਾ ਆਇਆ ਉਸ ਦਾ ਜਦੋਂ ਸਾਡਾ 1925 ਦਾ ਸਿੱਖ ਐਕਟ ਦੇ ਵਿੱਚ ਸਾਡੀ ਅਸੈਂਬਲੀ ਨੇ ਪੰਜਾਬ ਦੀ ਨੇ ਸਾਡੇ ਮੁੱਖ ਮੰਤਰੀ ਨੇ ਸੋਧ ਕੀਤੀ ਜਿਹਨੂੰ ਜਵਾਰਲਾ ਨਹਿਰੂ ਵੀ ਨਹੀਂ ਕਰ ਸਕਿਆ ਉਹਨੇ ਵੀ ਸਮਝੌਤਾ ਕੀਤਾ ਸੀ ਮੈਂ ਕੌਮ ਦੀ ਮਰਜ਼ੀ ਤੋਂ ਬਿਨਾਂ ਇਹ ਸੋਧ ਨਹੀਂ ਕਰਾਂਗਾ ਇਹ ਅੰਗਰੇਜ਼ਾਂ ਨਾਲ ਵੀ ਸਮਝੌਤਾ ਹੋਇਆ ਸੀ ਕਿ 1925 ਦਾ ਜਿਹੜਾ ਸਿੱਖ ਗੁਰਦੁਆਰਾ ਐਕਟ ਹੈ ਉਹਦੇ ਵਿੱਚ ਜੇ ਸੋਧ ਕਰਨੀ ਹੈ ਤਾਂ ਪਹਿਲਾਂ ਸਿੱਖ ਕੌਮ ਨੂੰ ਐਸਜੀਪੀਸੀ ਨੂੰ ਪੁੱਛਿਆ ਜਾਊ ਲੇਕਿਨ ਅਮੂਰਖ ਬੰਦੇ ਨੇ ਉਹਦੇ ਸੋਧ ਕਰਕੇ ਕਿ ਨਵੀਂ ਪਿਰਤ ਪਾਤੀ ਜੜੀ ਦੀ ਲੋੜ ਨਹੀਂ ਸੀ ਕੋਈ ਔਰ ਉਹ ਸੋਧਦਾ ਹੋਇਆ ਵੀ ਕੁਝ ਨਹੀਂ ਅੱਜ ਵੀ ਪੀਡੀਸੀ ਵਾਲੇ ਚਲਾਉਂਦੇ ਆ ਬੁਰਕੇ ਭੁੱਲ ਗਿਆ ਉਹ ਗੱਲ ਗੱਲ ਹੀ ਨਹੀਂ ਕਰੀ ਕਿਤੇ ਖਾਦੀ ਪੀਦੀ ਚ ਕਰ ਗਿਆ ਲੇਕਿਨ ਸਿੱਖ ਕੌਮ ਦੀ ਚੜ੍ਹਦੀ ਕਲਾ ਵਾਸਤੇ ਜਿੰਨੇ ਸਹੀ ਸਟੈਪ ਚੱਕੇ ਜਾਣ ਉਹ ਘਟ ਕਹਿੰਦੇ ਧਗੜ ਧਗੜ ਹੋ ਉਤਰ ਹੈ ਧਗੜ 3 ਵਜਤ ਰਹਿ ਲੋ ਲੰਗਰ ਤਪਤ ਰਹਾ ਹੈ ਸਹਬੇ ਕਮਾਲ ਕੇ ਜੈਕਾਰ ਸਦਾ ਗਜਤ ਰਹਿ ਪੰਥ ਰਹਾ ਸਦਾ ਵਧਦ ਰਹਿ ਜੂਲਦੇ ਨਿਸ਼ਾਨ ਰਹੇ ਪੰਥ ਮਹਾਰਾਜ ਦਾ ਪੰਥ ਤੇਰੇ ਦੀਆਂ ਗੂੰਜਾਂ ਸਦਾ ਹੀ ਪੈਂਦੀਆਂ ਰਹਿਣਗੀਆਂ ਦੇਖੋ ਇੱਕ ਨਸ਼ਾ ਹੁੰਦਾ ਹੈ ਹੁਣ ਸਿੰਘ ਸਭ ਬੈਠੇ ਐ ਪੂਰੇ ਬਾਣੇ ਵਿੱਚ ਐ ਮੈਂ ਜਿਹੜੇ ਗੱਲ ਕਰਦੇ ਨੇ ਨਾ ਉਹ ਨਸ਼ਾ ਚੜ ਰਿਹਾ ਲੋੜ ਚੜ ਰਹੀ ਹੈ ਲੋਰ ਦੇ ਵਿੱਚ ਇਹ ਜੇ ਕਾਰੇ ਛੱਡ ਰਹੇ ਇਹ ਲੋਰ ਜਿਸ ਦਿਨ ਸਾਡੇ ਵਿੱਚ ਆ ਜੇਗੀ ਮੇਰੇ 'ਚ ਵੀ ਕਾਟਾ ਸੋਹ ਹੈਗੀਆਂ ਹਰ ਕਿਸੇ 'ਚ ਹੋ ਸਕਦੀਆਂ ਕਈ ਕੱਲ ਨੂੰ ਕਹਿ ਦੇਣਗੇ ਤਾਂ ਆਪ ਪਤੀ ਸਿੱਖ ਹੈ ਇੱਕ ਅਕਾਲੀ ਲੀਡਰ ਕਹੀ ਜਾਂਦਾ ਜੀ ਇਹਦੇ ਮੁੰਡੇ ਦੇ ਵਿਆਹ 'ਚ ਕਿਉਂ ਗਏ ਜਥੇਦਾਰ ਸਾਹਿਬ ਇਹ ਤਾਂ ਪਤੀ ਦਸਿੱਖ ਹੈ ਕਦੇ ਸਾਨੂੰ ਵੀ ਗੁਰੂ ਰਾਮਦਾਸ ਜੀ ਨੇ ਪੰਜਾਬ ਦੇ ਰਵਿਦਾਸ ਸਿੰਘ ਨੂੰ RAMDASIA ਬਣਾਇਆ ਸੀ ਇਹ ਉਹਨੂੰ ਪਤਾ ਨਹੀਂ ਹੈ ਜੀ ਗੁਰੂ RAMDAS JI ਨੇ ਕਿਰਪਾ ਕੀਤੀ ਸੀ ਦਲਿਤ ਸਮਾਜ ਦੇ ਕਿ ਜਿਹੜੇ ਬਾਲਮੀਕ ਬਰਾਦਰੀ ਨੂੰ ਦੇ ਸੀਗੇ ਉਹਨਾਂ ਨੂੰ ਮਜਬੂਰ ਸਿੱਖ ਸਜਾਤਾ ਜਿਹਦੇ ਚ ਰਗਰੇਟਾ ਗੁਰੂ ਦਾ ਬੇਟਾ ਹੋਇਆ ਜਿਹੜੇ ਰਵਿਦਾਸ ਸੀ ਅਸੀਂ ਉਹਨਾਂ ਨੂੰ ਰਾਮਦਾਸਿਆ ਬਣਾ ਦਿੱਤਾ। ਮੇਰੇ ਸਰਟੀਫਿਕੇਟ 'ਤੇ ਰਾਮਦਾਸਿਆ ਲਿਖ ਜਾਂਦਾ। ਸੋ ਇਹ ਚੀਜ਼ਾਂ ਜਿਹੜੀਆਂ ਇਹ ਬਹੁਤ ਲੋਕਾਂ ਦੀ ਨੌਲੇਜ 'ਚ ਨਹੀਂ ਹੈ ਕਿਉਂਕਿ ਸਾਡੇ ਦੱਸਣ ਵਾਲੇ ਦੱਸਦੇ ਨਹੀਂ ਸੁਣਨ ਵਾਲੇ ਸੁਣਨ ਨੂੰ ਤਿਆਰ ਨਹੀਂ। ਲੋਰ ਇੱਕ ਤਰੀਕਾ ਇੱਕ ਤਹਿ ਦੀਕਾਰ ਇੱਕ ਅੱਗੇ ਗੱਲ ਨਹੀਂ ਵਧਾਈ ਜਾ ਰਹੀ। ਸੋ ਮੈਂ ਜ਼ਿਆਦਾ ਲੰਬਾ ਹੋ ਗਿਆ, ਥੋੜਾ ਭਾਵਕ ਹੋ ਗਿਆ। ਲੇਕਿਨ ਮੈਂ ਅੱਜ ਦੇ ਇਸ ਉਪਰਾਲੇ ਦੀ ਬਹੁਤ-ਬਹੁਤ ਸਲਾਘਾ ਕਰਦਾ ਹਾਂ ਇਸ ਤਰ੍ਹਾਂ ਦੇ ਉਪਰਾਲੇ ਵਾਰ-ਵਾਰ ਹੋਣੇ ਚਾਹੀਦੇ ਏ ਇਸ ਪਰਿਵਾਰ ਨੇ ਪਹਿਲਾਂ ਇਸ ਏਰੀਏ ਨੂੰ ਰਾਜਨੀਤਿਕ ਤੌਰ ਤੇ ਚਲਾਇਆ ਤੇ ਇਥੋਂ ਰਾਜਨੀਤੀ ਇਸ ਏਰੀਏ ਦੀ ਚੱਲਦੀ ਰਹੀ ਹੈ ਪਰਮਾਤਮਾ ਇਹਨਾਂ ਤੇ ਫੇਰ ਬਰਕਤ ਕਰੇ ਤੁਹਾਡੀਆਂ ਅਸੀਸਾਂ ਬਾਰਾਣ ਤੇ ਫੇਰ ਇਹ ਅੱਗੇ ਵਧਣ ਪਰਮਾਤਮਾ ਇਹਨਾਂ ਨੂੰ ਅੱਗੇ ਵਧਾਵੇ ਇੱਕ ਚੰਗੀ ਸ਼ੁਰੂਆਤ ਇੱਕ ਚੰਗਾ ਕੰਮ ਕੀਤਾ ਹੈ ਅਜਿਹੇ ਕੰਮ ਸਾਨੂੰ ਬਾਰ-ਬਾਰ ਕਰਨੇ ਚਾਹੀਦੇ ਤੁਹਾਡਾ ਜਿੰਨੇ ਤੁਸੀਂ ਆਏ ਹੋ ਤੁਹਾਡਾ ਮੈਂ ਹੱਥ ਜੋੜ ਕੇ ਬਹੁਤ-ਬਹੁਤ ਆਪਣੇ ਵੱਲੋਂ ਵੀ ਸਤਿਕਾਰ ਕਰਦਾ ਤੇ ਧੰਨਵਾਦ ਕਰਦਾ ਤੇ ਇਹੀ ਅਰਦਾਸ ਕਰਦਾ ਕਿ ਪ੍ਰਮਾਤਮਾ ਸਿੱਖ ਕੌਮ ਨੂੰ ਚੜ੍ਹਦੀ ਕਲਾ ਬਖਸ਼ੇ ਸਿੱਖ ਕੌਮ ਅੱਗੇ ਤਰੱਕੀ ਕਰੇ ਏਕਤਾ ਬਖਸ਼ੇ ਤੇ ਉਹੀ ਗੱਲ ਹੈ ਫੇਰ ਕਿ ਜੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਦੇ ਵੈਗੁਰੂ ਜੀ ਦਾ ਕਾਲਸਾ ਵੈਗੁਰੂ ਜੀ ਕੀ ਫਤ